ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਅਸਪਾਲ ਕਲਾਂ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਬਾਈਆਂ ਨੂੰ ਸ਼ੱਕ ਆ ਕਿ ਸਾਡਾ ਬੋਰ ਆ ਜਿਹੜਾ ਇਹ, ਉਹ ਕਿਤੋਂ ਮਤਲਬ ਸਾਈਡ ਤੋਂ ਟੁੱਟ ਟੱਟ ਗਿਆ ਤੇ ਬਾਈਆਂ ਨੇ ਮੋਟਰ ਮੋਟਰ ਕੱਢ ਦੀ ਤੇ ਆਪਣਾ ਸੀਰਾ ਮਿਸਤਰੀ ਬੈਠਾ ਪਾ ਕੇ ਕੈਮਰਾ ਕਰਦੇ ਚੈੱਕ ਵੀ ਬੋਰ ਨੂੰ ਕੀ ਪ੍ਰੋਬਲਮ ਆ ਗਈ।
ਇਹ ਲੈਪਟਾਪ ਤੇ ਚੱਲਣਾ, ਉਹ ਲੈਪਟਾਪ ਤੇ ਚੱਲੂਗਾ ਨਹੀਂ HDMI?
ਕੀ?
ਇਹ ਲੈਪਟਾਪ ਤੇ ਚੱਲੂਗਾ ਨਹੀਂ ਰੀਡ ਪਾ ਕੇ?
ਲੈਪਟਾਪ ਤੇ ਆਹ ਰੀਡਾਂ ਥੋੜੀ ਪੈਣੀ ਹੈ ਜੀ।
ਆ ਨਹੀਂ ਆ।
DVR ਦਾ ਕਨੈਕਟ ਕਰਨਾ ਪਊਗਾ ਛੋਟਾ।
ADVR ਨਹੀਂ ਹੁੰਦਾ ਕਨੈਕਟ, ਛੋਟਾ ਅਲੱਗ ਹੁੰਦਾ ਉਹ।
ਛੋਟਾ ਅਲੱਗ ਹੋਊਗਾ, ਪ੍ਰੋਸੈਸਰ ਅਲੱਗ ਹੋਊਗਾ ਇਹਦਾ।
ਇਹ ਚ ਵੱਧ ਸਾਫ ਦਿੰਦਾ ਹੈ ਨਾ।
ਫੋਨ ਜੀ।
ਹਾਂ।
ਹੂੰ।
ਚੱਲ ਸੀ ਰੇ।
ਉਹਨਾਂ ਤੋਂ ਆਪ ਫਿੱਟ ਕਰਾ ਕੇ ਦਾਂਗੇ, ਸਿਰੋਂ ਵਾਲਾ ਵੀ ਫਿੱਟ ਕਰਿਓ। ਉਹ ਵੀ ਰੋਜ਼ ਫੋਨ ਕਰਦਾ ਹੈ।
ਸਾਨੂੰ ਰੋਜ਼ ਫੋਨ ਕਰਦਾ, ਸਾਡੇ ਤਾਂ ਰੋਜ਼ ਕਰੀ ਆਉਂਦਾ। ਹੋਰ ਤੜਕੇ ਆ ਕੱਢਦੇ ਨੇ।
ਦੋ ਦੋ ਜਣੇ ਹੁੰਦੇ ਨੇ ਇਕੱਲੇ ਹੀ।
ਚਾਰ ਪੰਜ ਜਾਣੇ ਹੁੰਦੇ ਨੇ।
ਆਹ ਜਿਹੜੀਆਂ ਕਾਲੀਆਂ ਲਕੀਰਾਂ ਬਾਈ ਪਾਈਪਾਂ ਚ ਨੇ ਇਹ?
ਹੂੰ।
ਹਾਂਜੀ ਹਾਂ।
ਠੀਕ ਹੈ। ਹੋਇਆ ਪਰ ਵੀ ਛੱਡੀ ਦੀ ਭਰਾ 5 ਸਾਲ ਤੋਂ ਪਹਿਲਾਂ, 3 ਸਾਲ ਹੋ ਗਏ, ਉਦੋਂ ਆਇਆ, ਉਦੋਂ ਵੀ ਛੱਡੀ ਤੀ। ਇਹ ਮੀਆਂ ਵਾਹਣ ਭਰ ਜਾਂਦੇ ਨੇ ਸਾਰੇ, ਇੱਕੋ ਬਣ ਜਾਂਦੇ ਨੇ, ਜੀਰੀ ਜੂਰੀ ਹਟ ਜਾਂਦੀ ਇਸ ਨੂੰ। ਉਦੋਂ ਕੁਛ ਨਹੀਂ ਹੋਇਆ, ਐਤਕੀ ਨਹੀਂ ਤਾਂ ਉਹ ਟੋਆ ਸਾਲਾ ਥੱਲੇ 15-20 ਫੁੱਟ ਥੱਲੇ ਵਗ ਗਿਆ ਉਹ ਡੂੰਘਾ।
20 ਦਿਨਾਂ ਬਾਅਦ ਕੋਈ ਮਤਲਬ ਮੋਟਰ ਚਲਾਈ ਹੋ, 20-25 ਦਿਨਾਂ ਬਾਅਦ, ਹਨਾ? ਬਸ ਜਦੋਂ ਚਲਾਈ 5 ਕੁ ਮਿੰਟ ਹੀ ਚੱਲੀ, ਬਸ 5 ਮਿੰਟ ਉਹਦੀ ਰੇਗ ਜੀ ਮਾਰ ਕੇ ਬਸ ਜਾਮ ਹੋ ਗਈ। ਫਿਰ ਉਹ ਗੇੜੀ ਲਿਆਂਦੀ ਕੱਢਣ ਵਾਲੀ, ਉਹ ਕੱਢੀ ਨਾ ਉਹਨੇ, ਚੱਕੀ ਨਾ, ਫਿਰ ਮੈਂ ਵੀ ਟੁੱਟ ਟੁੱਟ ਨਾ ਜਾਊ। ਫਿਰ ਉਹ ਬਾਈ ਦੂਜੇ ਉਹ ਕੱਢ ਕੇ ਗਏ, ਮੈਨੂੰ ਪਾਣੀ ਪਾ ਕੇ ਛੱਡ ਕੇ ਨਾਲ।
ਕਿੰਨਾ ਹੋ ਗਿਆ? 99। ਚੱਲ ਜਾਣ ਦੇ। ਹੌਲੀ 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 ਹੌਲੀ। ਰੋਕ ਰੋਕ, ਉੱਪਰ ਕਰ, ਹੋਰ ਕਰ ਉੱਪਰ। ਟੁੱਟਿਆ ਹੋਇਆ ਬੋਰ ਤਾਂ ਤੀ ਉੱਪਰ ਕਰੀ, ਉੱਪਰ ਮਾੜਾ ਜਿਹਾ। ਕਿੰਨਾ ਉਰੇ? ਉੱਪਰ ਹੋਰ ਕਰ ਉੱਪਰ। ਬਸ ਆ। ਕਿੰਨਾ ਹੋ ਗਿਆ ਰੋ?
ਹਾਂ, 100 ਹੈ, 105 ਕੁ ਫੁੱਟ ਗਈ ਸੀ ਬਸ ਰੱਸੀ, ਉਹਨੇ ਜੈ ਮਿਸਤਰੀ ਨੇ ਮਿਣਿਆ ਸੀ।
100 ਤੋਂ ਟੁੱਟਿਆ ਹੋਇਆ। ਚੱਲ ਜਾਣ ਦੇ ਮਾੜਾ ਜਿਹਾ, ਤਾਂ ਚੱਕ ਛੱਡੀ ਥੋੜਾ ਜਿਹਾ, ਤਾਂ ਚੱਕ ਛੱਡ ਮਾੜਾ ਜਿਹਾ, ਤਾਂ ਚੱਕ ਛੱਡੀ, ਛੱਡ ਥੱਲੇ। ਬਸ ਜਾਣ ਦੇ, ਚੱਲ ਬਸ। ਕਿੰਨਾ ਹੋ ਗਿਆ ਉਰੇ? 105 ਹੈ।
ਹਾਂ, 105 ਕੁ ਕਿਹਾ ਸੀ ਉਹਨੇ ਵੀ। 105 ਫੁੱਟ ਰੱਸੀ ਗਈ ਸੀ ਉਹਦੀ, ਮਿਣੀ ਸੀ ਉਹਨੇ। ਹੈਂ? 105 ਫੁੱਟ ਮਿਣੀ ਸੀ ਜੈ ਮਿਸਤਰੀ ਨੇ।
100 ਤੋਂ ਲੈ ਕੇ ਟੁੱਟਿਆ ਹੋਇਆ ਜੀ ਇਹ।
ਅੱਛਾ ਜੀ।
ਜੇ ਤਾਂ ਗੱਲ ਐ ਤਾਂ ਵਿਹਲਾ ਕਰ ਲੈ ਫੇਰ ਹੈ, ਜੇ ਤਾਂ ਫਿਰ ਟੁੱਟੇ ਹੋਏ ਤਾਂ ਫਿਰ ਤਾਂ ਪਾਈਪ ਪੈ ਜੂਗਾ ਉਰੇ, ਓਨੇ ਚਿਰ ਤਾਂ ਪਾਈਪ ਵੀ ਨਹੀਂ ਪੈਂਦਾ ਹੈਗਾ ਕੋਈ ਇਹ 'ਚ। ਜੇ ਤਾਂ ਥੋੜਾ ਟੁੱਟਿਆ, ਮੰਨ ਲਓ ਟੁੱਟਿਆ ਤਾਂ ਉਰੇ ਤੱਕ ਤਾਂ ਆਪਾਂ ਨੂੰ 5 ਕੁ ਫੁੱਟ ਦਾ ਪਤਾ ਲੱਗਿਆ ਵੀ 5 ਫੁੱਟ ਐ ਬੁਰਕੀ ਲਈ ਹੋਈ ਹੈ ਇੱਕ ਪਾਸੇ ਜਮਾ, ਜਿਵੇਂ ਦੇਖਿਆ ਤੁਸੀਂ ਇਹਦੇ ਵਿੱਚ।
ਅੱਛਾ।
ਉਹ ਟੁੱਟਿਆ ਹੈਗਾ ਇੱਕ ਪਾਸਿਓਂ। ਜੇ ਹੁਣ ਇਹ ਨਹੀਂ ਪਤਾ ਵੀ ਥੱਲੇ ਇੱਕ ਦੋ ਥਾਂ ਜਾਂ ਤਿੰਨ ਥਾਂ ਟੁੱਟਿਆ, ਫਿਰ ਤਾਂ ਬੋਰ ਫੇਲ ਹੈ ਇਹ। ਜੇ ਇਕੱਲਾ ਉੱਥੋਂ ਹੀ ਉੱਤੋਂ ਟੁੱਟ ਕੇ ਉਹ ਹੋਇਆ, ਬੋਰ ਵਿਹਲਾ ਹੋ ਗਿਆ।
ਸੁੱਕੇ ਚੋਂ?
ਹਾਂ, ਜੇ ਤਾਂ ਬੋਰ ਵਿਹਲਾ ਹੋ ਗਿਆ, ਬੋਕੀਆਂ ਲਾਉਣਗੀਆਂ ਹੁਣ ਇਹ 'ਚ, ਬੋਕੀਆਂ ਲਾ ਕੇ ਜੈਬ ਲਾ ਦੇ ਛੇਤੀ ਕੋਈ ਵੀ ਉਹ ਕਰਦਾ ਹੈ।
ਜੈਬ ਨੂੰ ਕਿਹਾ ਹੁੰਦਾ।
ਹਾਂ, ਜੇ ਤਾਂ ਬੋਰ ਬੋਕੀਆਂ ਲਾ ਕੇ ਵਿਹਲਾ ਹੁੰਦਾ ਫਿਰ ਤਾਂ ਚੱਲ ਪੂ, ਨਹੀਂ ਨਹੀਂ ਚੱਲਦਾ ਹੈਗਾ।
ਠੀਕ ਹੈ ਜੀ।
ਗੱਲ ਸਿੱਧਾ ਟੁੱਟਿਆ ਹੋਇਆ ਹੈਗਾ, 100 ਤੋਂ 105 ਤੱਕ ਟੁੱਟਿਆ ਹੋਇਆ ਹੈਗਾ।
ਠੀਕ।
ਖਲਾਪੜ ਲਈ ਹੋਈ ਹੈ।
ਖਲਾਪੜ ਪੂਰੀ ਪਾਟ ਗਿਆ।
ਹਾਂ, ਪੱਟਿਆ ਹੋਇਆ ਬੋਰ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਸ਼ੋਕ।
ਲਓ ਜੀ, ਫਾਈਨਲੀ ਕੈਮਰਾ ਵੱਜ ਚੁੱਕਿਆ ਤੇ ਕੱਢਦਾ ਕੈਮਰਾ ਬਾਹਰੇ, ਫਿਰ ਕਰਾਵਾਂਗੇ ਤੁਹਾਡੀ ਮਿਸਤਰੀ ਨਾਲ ਗੱਲ, ਪੁੱਛਾਂਗੇ ਉਹਨਾਂ ਤੋਂ ਕੀ ਰਿਪੋਰਟ ਆ, ਕੀ ਡਿਟੇਲ ਆ ਆਪਣੇ ਬੋਰ ਦੀ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਪਹੁੰਚਦੀ ਹੈ ਇਸਪਾਲਾ ਜੀ।
ਹਾਂਜੀ।
ਉਰੇ ਬਾਈਆਂ ਨੇ ਪੁਰਾਣਾ ਬੋਰ ਤੀ ਲਵੇ, ਮੀਂਹਾਂ ਦਾ ਜਦੋਂ ਦੌਰ ਚੱਲਿਆ ਗਿਆ, ਤਕਰੀਬਨ ਕਾਫੀ ਦਿਨ ਮੀਂਹ ਪੈਂਦਾ ਰਿਹਾ ਲਗਾਤਾਰ।
ਹਾਂਜੀ।
ਪਾਣੀ ਕਾਫੀ ਖੜਦਾ ਉਰੇ ਤੇ ਲਵੇ ਇਹਨਾਂ ਦੇ ਬਾਈਆਂ ਦੇ ਪੁਰਾਣਾ ਬੋਰ ਤੇ ਇਹਨਾਂ ਨੇ ਬੋਰ ਦੇ ਵਿੱਚ ਪਾਣੀ ਪਾਤਾ ਸੀਗਾ।
ਹਾਂਜੀ।
ਲਵੇ ਬੋਰ 'ਚ ਪਾਣੀ ਤੋਂ ਬਾਅਦ ਜਿਹੜਾ ਦੂਜਾ ਬੋਰ 350 ਫੁੱਟ ਲੱਗਿਆ ਤੇ ਉਹ ਟੁੱਟ ਗਿਆ ਤੇ ਮੋਟਰ ਬਾਈਆਂ ਨੇ ਕੱਢ ਲਈ ਤੀ ਤੇ ਅੱਜ ਅਸੀਂ ਕੈਮਰਾ ਮਾਰਿਆ ਤੇ ਬੋਰ ਚੈੱਕ ਕੀਤਾ ਤੇ ਇਹ 100 ਫੁੱਟ ਤੋਂ ਟੁੱਟਿਆ 105 ਤੱਕ ਜਮਾਂ ਪਾੜ ਕੇ ਬੋਰ, ਮੰਨ ਲਾ ਉੱਥੋਂ ਦੀ ਪਾਣੀ ਧੱਕ ਵੱਜ ਗਈ, ਉਹਦੇ ਕਰਕੇ ਬੋਰ ਭਰ ਗਿਆ।
ਚੰਗਾ ਬਾਈ, ਉਹ ਫਿਰ ਜੇ ਕੋਈ ਲੋੜ ਪਈ ਤਾਂ ਮੈਂ ਜੈਬ ਤੋਂ ਫੋਨ ਕਰਾ ਦਾਂਗੇ।
ਤੇ ਉਹ ਤੋਂ ਬਾਅਦ ਹੁਣ ਆਪਾਂ ਨੇ ਇਹ ਬੋਰ ਚੈੱਕ ਕਰਨ ਤੋਂ ਮਿਸਤਰੀ ਨੂੰ ਦੱਸਤਾ ਵੀ ਇਹ ਬੋਰ
ਉਹਨੂੰ ਜੈਬ ਨੂੰ ਪੁੱਛਦੇ ਵੀ ਕਿੱਥੇ ਫਿਰ ਲਾ ਦੂਗਾ ਉਹ ਮੋਟਰ।
ਠੀਕ ਹੈ ਜੀ।
ਟੁੱਟਿਆ ਹੋਇਆ ਹੈਗਾ ਤੇ ਮਿਸਤਰੀ ਵਿਹਲਾ ਕਰਕੇ ਦੇਖੋ, ਜੇ ਬੋਰ ਵਿਹਲਾ ਹੋ ਗਿਆ ਤਾਂ ਇਹਦੇ ਆਪਾਂ ਪੈਂਚਰ ਲਾ ਦਾਂਗੇ, ਨਹੀਂ ਫਿਰ ਇਹ ਬੋਰ ਡੈੱਡ ਹੈਗਾ। ਤੇ ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ ਹੈ।
ਠੀਕ ਹੈ।
ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ ਤੇ ਮੋਬਾਈਲ ਨੰਬਰ ਹੈ 97817 54490।
ਠੀਕ ਹੈ।
ਧੰਨਵਾਦ ਜੀ। ਬਾਕੀ ਆ ਬੋਰ ਤੁਹਾਨੂੰ ਦਿਖਾਉਣ ਦਾ ਬਾਈ ਜਿਹੜੇ ਲਵੇ ਬੋਰ 'ਚ ਬੈਠਾ ਤੇ ਕਦੇ ਵਾਸਤੇ ਵੀ ਲਵੇ ਪੁਰਾਣਾ ਬੋਰ, ਕੋਈ ਵੀ ਪੁਰਾਣਾ, ਕਿੰਨਾ ਹੀ ਪੁਰਾਣਾ ਬੋਰ 'ਚ ਪਾਣੀ ਨਹੀਂ ਪਾਉਣਾ ਚਾਹੀਦਾ। ਤਕਰੀਬਨ 2 ਕਿੱਲਿਆਂ ਦੀ ਬਾਹੀ ਤੇ ਬੋਰ ਹੋਵੇ ਜੇ ਤਾਂ।
ਠੀਕ ਹੈ।
ਜੇ 2 ਕਿੱਲਿਆਂ ਦੇ ਮੰਨ ਲਓ ਫਾਸਲਾ ਹੈਗਾ ਤਾਂ ਉਹ 'ਚ ਪਾਣੀ ਪਾ ਛੱਡ ਸਕਦੇ, ਨਹੀਂ ਨਹੀਂ।
ਠੀਕ ਹੈ।
ਧੰਨਵਾਦ ਜੀ।
ਚਲੋ ਜੀ, ਤੁਹਾਨੂੰ ਉਹ ਥਾਂ ਦਿਖਾਉਣਾ ਜਿੱਥੋਂ ਪਾਣੀ ਪਿਆ ਹੈਗਾ ਤੇ ਆ ਰਹੀ ਉਹ ਥਾਂ ਤੇ ਦੇਖ ਸਕਦੇ ਹੋ ਤੁਸੀਂ ਦਬ ਗਿਆ ਇਹ ਸਾਰਾ 10-15 ਫੁੱਟ ਨੀਚੇ ਤੱਕ ਤੇ ਇੱਥੋਂ ਪਾਣੀ ਦੀ ਧੱਕ ਵੱਜੀ ਤੇ ਜਿਸ ਕਾਰਨ ਅੰਦਰ ਬੋਰ ਸੀਗਾ ਜਿਹੜਾ ਉਹ ਟੁੱਟ ਗਿਆ ਤੇ ਇੱਥੋਂ ਧੱਕ ਵੱਜ ਗਈ ਪਾਣੀ ਦੀ।